ਪੂਰੇ ਦੋ ਕਨਾਲਾਂ ਦੇ ਵਿੱਚ ਆਪਾਂ ਤੁਹਾਡੇ ਖਾਤਰ ਕੋਠੀ ਵਰਗਾ ਘਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖੋਗੇ ਤੁਹਾਨੂੰ ਚੰਗਾ ਲੱਗੂਗਾ, ਬਹੁਤ ਖੁੱਲਾ ਡੁੱਲਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਦੋ ਕਨਾਲਾਂ ਜਗ੍ਹਾ ਬਹੁਤ ਡਬਲ ਹੋ ਜਾਂਦੀ ਹੈ। ਰੇਟ ਕਿੰਨਾ ਕੁ ਹੈ? ਸਿਰਫ ਸਤਾਰਾਂ ਲੱਖ ਰੁਪਈਆ। ਤੇ ਗੱਲ ਕਰਦੇ ਹਾਂ ਆਪਾਂ, ਤੁਸੀਂ ਦੇਖੋ home sale market ਚੈਨਲ ਤੇ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਕੋਠੀ ਮਕਾਨ ਘਰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਵੀ ਦੱਬੋ। ਤੁਸੀਂ ਦੇਖ ਰਹੇ ਹੋ ਜੀ ਤੁਹਾਡਾ ਆਪ ਦਾ ਆਪਣਾ ਚੈਨਲ home sale market. ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ ਆਪਣੇ ਵੱਟਸਅੱਪ ਨੰਬਰ ਤੇ। ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਤੇ ਹੁਣ ਤੁਸੀਂ ਘਰ ਦੇਖੋਗੇ, ਬਹੁਤ ਖੁੱਲਾ ਡੁੱਲਾ ਆਪਾਂ ਤੁਹਾਡੇ ਖਾਤਰ ਘਰ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਾਹਰੋਂ ਵੀ ਤੁਹਾਨੂੰ ਮੈਂ ਦਿਖਾਈ ਦਿੱਤਾ ਸੜਕ ਤੇ ਬਣਿਆ ਹੋਇਆ ਹੈ। ਤੇ ਪਹਿਲਾਂ ਤਾਂ ਤੁਹਾਨੂੰ ਇੱਕ ਦਰਵਾਜ਼ਾ ਮਿਲ ਜੂਗਾ, ਪੂਰਾ ਖੁੱਲਾ ਡੁੱਲਾ ਆਪਾਂ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਦੋ ਕਨਾਲਾਂ ਜਗ੍ਹਾ ਕਾਫੀ ਡਬਲ ਹੋ ਜਾਂਦੀ ਆ, ਪੂਰੀਆਂ ਦੋ ਕਨਾਲਾਂ ਦੇ ਵਿੱਚ ਘਰ ਇਹਨਾਂ ਨੇ ਬਣਾਇਆ ਹੋਇਆ, ਪੂਰਾ ਖੁੱਲਾ ਡੁੱਲਾ। ਤੇ ਸੰਦ ਸੰਧੇੜਾ ਖੜਾਉਣ ਵਾਸਤੇ ਇੱਕ ਪਾਸੇ ਬਣਿਆ ਹੋਇਆ, ਜਿਵੇਂ ਕਿ ਟਰੈਕਟਰ ਖੜਾ ਹੈਗਾ। ਤੇ ਆਪਣੇ ਕੋਲੇ ਕੋਈ ਵੀ ਸੰਦ ਸੰਧੇੜਾ, ਕੋਈ ਵੀ ਮਸ਼ੀਨਰੀ ਆ, ਆਰਾਮ ਨਾਲ ਆਪਾਂ ਖੜਾ ਸਕਦੇ ਹਾਂ। ਤੇ ਇੱਧਰਲੀ ਸਾਈਡ ਜਿਵੇਂ ਤੁਸੀਂ ਦੇਖੋਗੇ ਤੂੜੀ ਵਾਲਾ ਬਣਿਆ ਹੋਇਆ ਤੇ ਪੂਰਾ ਵਧੀਆ ਟੋਪ ਦਾ ਘਰ ਹੈ ਜੀ, ਹਰ ਚੀਜ਼ ਆਪਾਂ ਨੂੰ ਮਿਲ ਜੂਗੀ। ਤੇ ਰੇਟ ਵੀ ਇਹਨਾਂ ਨੇ ਬਹੁਤ ਘੱਟ ਆਪਣੇ ਕੋਲੇ ਲਾ ਕੇ ਭੇਜਿਆ, ਸਿਰਫ ਸਤਾਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ। ਬਾਕੀ ਮਾਲਕ ਜਿਹੜੇ ਆਪ ਹੈਗੇ ਨੇ ਉਹਨਾਂ ਨੇ ਆਖਿਆ ਵੀ ਬਹਿ ਕੇ ਗੱਲਬਾਤ ਕਰ ਲਾਂਗੇ, ਰੇਟ ਉੱਪਰ ਨੀਚੇ ਕਰ ਲਵਾਂਗੇ। ਤੇ ਨਾਲ ਹੀ ਤੁਸੀਂ ਦੇਖੋਗੇ ਇੱਧਰਲੇ ਪਾਸੇ ਜਗ੍ਹਾ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਗੇਟ ਛੋਟੇ ਜਿਹੇ ਦੋ ਤਿੰਨ ਰੱਖੇ ਹੋਏ ਆ। ਮੇਨ ਗੇਟ ਆਪਾਂ ਨੂੰ ਬਹੁਤ ਡਬਲ ਤੇ ਪੂਰਾ ਖੁੱਲਾ ਡੁੱਲਾ ਮਿਲ ਜੂਗਾ। ਬਾਕੀ ਜੇ ਆਪਾਂ ਵਿਹੜੇ ਦੀ ਗੱਲ ਕਰੀਏ ਤਾਂ ਵਿਹੜਾ ਆਪਾਂ ਨੂੰ ਪੂਰਾ ਖੁੱਲਾ ਡੁੱਲਾ ਮਿਲੂਗਾ। ਜਿੱਧਰ ਆਪਾਂ ਹੁਣ ਜਾ ਰਹੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਇੱਥੇ ਸਾਰਾ ਪਾਣੀ ਵਾਲਾ ਏਰੀਆ ਤੇ ਨੀਚੇ ਇੱਕ ਘੜੋਈ ਇਹਨਾਂ ਨੇ ਬਣਾਈ ਹੋਈ ਆ ਪਾਣੀ ਵਾਸਤੇ, ਪਾਣੀ ਦੀ ਸਪਲਾਈ ਇੱਥੋਂ ਹੀ ਹੁੰਦੀ ਹੈ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਤੁਸੀਂ ਦੇਖੋਗੇ ਹੁਣ ਆਪਾਂ ਘਰ ਦੀ ਗੱਲ ਕਰਦੇ ਹਾਂ, ਜਿੱਥੇ ਆਪਣਾ ਪੋਰਸ਼ਨ ਸਾਰਾ ਬਣਿਆ ਹੋਇਆ ਹੈ। ਤੇ ਜਿਹੜਾ ਫਰੰਟ ਦੇ ਉੱਪਰ ਜਿੰਨਾ ਵੀ ਵਿਹੜਾ ਬਣਿਆ ਹੋਇਆ, ਜਿਹੜਾ ਮੂਹਰੇ ਆ ਉਹ ਤਾਂ ਪੂਰਾ ਖੁੱਲਾ ਡੁੱਲਾ ਹੋ ਗਿਆ। ਜਿਹੜਾ ਘਰ ਦੇ ਮੂਹਰੇ ਇਹਨਾਂ ਨੇ ਜਿਹੜਾ ਵਿਹੜਾ ਬਣਾਇਆ ਹੋਇਆ ਉਹ ਆਪਾਂ ਨੂੰ ਸਾਰਾ ਪੱਕਾ ਮਿਲੂਗਾ। ਨੀਚੇ ਦੇਖੋ ਤੁਸੀਂ ਸਾਰਾ ਪੱਕਾ ਬਣਾਇਆ ਹੋਇਆ ਹੈ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਤੇ ਘਰ ਇਹਨਾਂ ਨੇ ਬਹੁਤ ਟੌਪ ਦਾ ਬਣਾਇਆ ਹੋਇਆ ਤੇ ਤੁਸੀਂ ਦੇਖੋ ਤੁਹਾਨੂੰ ਮੈਂ ਜਿਵੇਂ ਕਿ ਦਿਖਾ ਵੀ ਰਿਹਾਗਾ। ਤੇ ਆ ਇਹਨਾਂ ਦਾ ਸਟੋਰ ਰੂਮ ਆ ਗਿਆ ਜੀ ਬਾਹਰਲੀ ਸਾਈਡ ਇੱਕ, ਤੇ ਆਪਦਾ ਸਮਾਨ ਕਾਫੀ ਇਹਨਾਂ ਨੇ ਰੱਖ ਰੱਖਿਆ ਹੈ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਵੀ ਇੱਕ ਵਾਰੀ ਜਿਹੜੀ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ ਸਤਾਰਾਂ ਲੱਖ ਰੁਪਈਆ ਕੀ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਤੇ ਆਪਣੇ ਕੋਲੇ ਜਿਹੜਾ ਆਹ ਮਕਾਨ ਪਹੁੰਚੇਗਾ ਤੁਹਾਨੂੰ ਮੈਂ ਲੋਕੇਸ਼ਨ ਦੱਸ ਦੇਣਾ, ਮੰਡੀ ਡੱਬਵਾਲੀ ਕੋਲੇ ਇਹਨਾਂ ਦਾ ਪਿੰਡ ਹੈ।
ਨੀਲਾਨ ਵਾਲੀ। ਨੀਲਾਨ ਵਾਲੀ ਇਹਨਾਂ ਦਾ ਪਿੰਡ ਹੈ, ਪਿੰਡ ਦੇ ਵਿੱਚ ਘਰ ਬਣਿਆ ਹੋਇਆ ਹੈ, ਬਹੁਤ ਟੌਪ ਦਾ ਘਰ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਤੇ ਪਹਿਲਾਂ ਤੁਸੀਂ ਬਾਥਰੂਮ ਏਰੀਆ ਦੇਖ ਲਿਆ ਸੀਗਾ, ਬਾਥਰੂਮ ਬਹੁਤ ਵਧੀਆ ਬਣਿਆ ਹੋਇਆ ਹੈ। ਤੇ ਆ ਗਿਆ ਜੀ ਹੁਣ ਕਿਚਨ। ਕਿਚਨ ਦੇਖੋ, ਟਾਈਲਾਂ ਵਗੈਰਾ ਇਹਨਾਂ ਨੇ ਲਗਵਾ ਰੱਖੀਆਂ, ਡਬਲ ਆਪਾਂ ਨੂੰ ਸਿੰਕ ਲੱਗੇ ਹੋਏ ਮਿਲ ਜਾਣਗੇ, ਪਾਣੀ ਪਾਣੀ ਦੀ ਟੂਟੀਆਂ ਲੱਗੀਆਂ ਹੋਈਆਂ ਤੇ ਸਿੰਕ ਭਾਂਡੇ ਧੋਣ ਵਾਸਤੇ ਡਬਲ ਲੱਗੇ ਹੋਏ ਨੇ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ, ਪੂਰਾ ਖੁੱਲਾ ਡੁੱਲਾ ਘਰ ਹੈ। ਤੇ ਹੁਣ ਆਪਾਂ ਅੰਦਰ ਪਹੁੰਚ ਗਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਗੱਡੀ ਇਹਨਾਂ ਨੇ ਲਾਈ ਹੋਈ ਹੈ, ਗੱਡੀ ਵਾਸਤੇ ਵੀ ਆਪਾਂ ਨੂੰ ਇੱਕ ਪਾਸੇ ਜਗ੍ਹਾ ਮਿਲ ਜੂਗੀ। ਬਾਕੀ ਤਾਂ ਜਗ੍ਹਾ ਬਹੁਤ ਹੈ, ਪਰ ਅੰਦਰ ਵੀ ਜਗ੍ਹਾ ਇਹਨਾਂ ਨੇ ਬਣਾਈ ਹੋਈ ਹੈ, ਅੰਦਰ ਸਿੱਧੀ ਗੱਡੀ ਲੱਗਦੀ ਹੈਗੀ। ਤੇ ਕਮਰੇ ਵਗੈਰਾ ਬਹੁਤ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਤੇ ਸਾਰਾ ਕੰਮ ਵਧੀਆ ਹੋਇਆਗਾ, ਜੋੜੀਆਂ ਜਾੜੀਆਂ ਸਾਰੀਆਂ ਲੱਗੀਆਂ ਹੋਈਆਂ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਰੇਟ ਤੁਹਾਨੂੰ ਮੈਂ ਵਾਰ-ਵਾਰ ਦੱਸ ਹੀ ਰਿਹਾ ਜੀ, ਸਤਾਰਾਂ ਲੱਖ ਰੁਪਈਆ, ਕਿਉਂਕਿ ਤੁਸੀਂ ਬਾਅਦ ਚ ਕਮੈਂਟ ਕਰਦੇ ਰਹਿੰਦੇ ਹੋ, ਕਿਉਂਕਿ ਕਈ ਹੁੰਦੇ ਆ ਜੀ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿਹੜੇ ਸਕਿੱਪ ਕਰ ਕਰਕੇ ਵੀਡੀਓ ਦੇਖਦੇ ਆ ਟਪਾ ਟਪਾ ਕੇ। ਜਦੋਂ ਟਪਾ ਟਪਾ ਕੇ ਵੀਡੀਓ ਦੇਖਦੇ ਆ ਤਾਂ ਜਿਹੜੀ ਜਾਣਕਾਰੀ ਹੁੰਦੀ ਆ, ਕਈ ਵਾਰੀ ਤਾਂ ਰੇਟ ਅੱਗੇ ਪਿੱਛੇ ਹੋ ਜਾਂਦਾ, ਕਈ ਵਾਰੀ ਲੋਕੇਸ਼ਨ ਅੱਗੇ ਪਿੱਛੇ ਹੋ ਜਾਂਦੀ ਆ, ਕਈ ਵਾਰੀ ਮੋਬਾਈਲ ਨੰਬਰ ਆ। ਤਾਂ ਕਰਕੇ ਜੀ ਤੁਹਾਨੂੰ ਮੈਂ ਦੱਸ ਹੀ ਦਿੰਨਾ ਵਾਰੀ-ਵਾਰੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਜਿਹੜਾ ਨੰਬਰ ਹੈ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਅਠਾਨਵੇਂ ਨੌ ਸੌ ਪੈਂਹਠ ਬਵੰਜਾ ਛੇ ਸੌ ਪੰਜ। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ ਤੁਹਾਨੂੰ, ਅਠਾਨਵੇਂ ਨੌ ਸੌ ਪੈਂਹਠ ਤੇ ਬਵੰਜਾ ਛੇ ਸੌ ਪੰਜ ਆਹ ਮਾਲਕ ਦਾ ਨੰਬਰ ਹੈ। ਤੇ ਇਸੇ ਨੰਬਰ ਤੇ ਤੁਹਾਡੀ ਮਾਲਕ ਨਾਲ ਸਿੱਧੀ ਗੱਲਬਾਤ ਹੋਵੇਗੀ। ਜੇ ਕੋਈ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਤੁਸੀਂ ਸਿੱਧਾ ਮਾਲਕ ਨੂੰ ਫੋਨ ਕਰੋ ਤੇ ਗੱਲਬਾਤ ਕਰੋ। ਤੇ ਜਿਹੜਾ ਆਪਣਾ ਉੱਪਰ ਵੱਟਸਅੱਪ ਨੰਬਰ ਚੱਲਦਾ ਰਹਿੰਦਾ, ਉਹ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਹੁੰਦਾ ਜੀ, ਉਹ ਕੋਈ ਕੋਠੀ ਦੀ ਜਾਣਕਾਰੀ ਵਾਸਤੇ ਨਹੀਂ ਹੁੰਦਾ। ਜੇ ਕਿਸੇ ਨੇ ਵੇਚਣੀ ਹੁੰਦੀ ਹੈ ਆਪਦੀ ਕੋਠੀ ਜਾਂ ਘਰ, ਕੋਈ ਵੀ ਮਕਾਨ, ਤਾਂ ਉਹਨਾਂ ਵਾਸਤੇ ਹੈ ਜੀ। ਉੱਪਰ ਵਾਰ-ਵਾਰ ਦੇਖੋ ਤੁਸੀਂ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਾਕੀ ਆਹ ਦੇਖੋ ਜੀ, ਕਮਰਾ ਬਹੁਤ ਟੌਪ ਦਾ ਇਹਨਾਂ ਨੇ ਬਣਾਇਆ ਹੋਇਆ। ਦੇਖੋ ਤੁਸੀਂ, ਬਹੁਤ ਸੋਹਣਾ ਕਮਰਾ, ਪੂਰਾ ਖੁੱਲ੍ਹਾ ਡੁੱਲਾ, ਪੂਰਾ ਵੱਡਾ ਜੀ। ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ, ਵਿਹੜਾ ਵੀ ਦੇਖ ਲਿਆ, ਸਾਰਾ ਘਰ ਵੀ ਦੇਖ ਲਿਆ। ਘਰ ਵੀ ਬਹੁਤ ਵੱਡਾ ਬਣਿਆ ਹੋਇਆ, ਛਤਾ ਜਿਹੜਾ ਇਹਨਾਂ ਨੇ ਕੀਤਾ ਹੋਇਆ ਪੂਰਾ ਟੌਪ ਦਾ ਕੀਤਾ ਹੋਇਆ। ਰੇਟ ਕਿੰਨਾ ਕੁ ਹੈ? ਸਤਾਰਾਂ ਲੱਖ ਰੁਪਈਆ ਤੇ ਦੋ ਕਨਾਲਾ ਜਗ੍ਹਾ ਜੀ। ਤੇ ਕੋਈ ਹੋਰ ਗੱਲਬਾਤ ਕਰਨੀ ਹੈ ਤਾਂ ਤੁਹਾਨੂੰ ਮਾਲਕ ਦਾ ਨੰਬਰ ਮੈਂ ਦੇ ਹੀ ਦਿੱਤਾ ਸੀਗਾ, ਦੁਬਾਰਾ ਫਿਰ ਤੋਂ ਦੱਸ ਦੇਣਾ, ਅਠਾਨਵੇਂ ਨੌ ਸੌ ਪੈਂਹਠ ਤੇ ਬਵੰਜਾ ਛੇ ਸੌ ਪੰਜ। ਮਾਲਕ ਨਾਲ ਗੱਲ ਕਰ ਲਓ। ਕਿਸੇ ਨੇ ਜਾ ਕੇ ਦੇਖਣਾ ਤਾਂ ਨੀਲਾਨ ਵਾਲੀ ਪਿੰਡ ਹੈ, ਜਾ ਕੇ ਦੇਖ ਲਿਓ। ਤੇ ਮਾਲਕ ਕਹਿੰਦੇ ਆ ਕਿਸੇ ਨੂੰ ਜੇ ਪਸੰਦ ਆਵੇ ਤਾਂ ਘਰੇ ਆ ਜਾਓ ਤੇ ਪਹਿਲਾਂ ਘਰ ਦੇਖ ਲਿਓ ਤੇ ਗੱਲਬਾਤ ਰੇਟ ਦੀ ਬਹਿ ਕੇ ਕਰ ਲਾਂਗੇ, ਕਿਉਂਕਿ ਫੋਨ ਤੇ ਗੱਲਬਾਤ ਰੇਟ ਦੀ ਨਹੀਂ ਹੁੰਦੀ ਤੇ ਗੱਲਬਾਤ ਸਿਰਫ ਜਾਣਕਾਰੀ ਦੀ ਹੋ ਜਾਂਦੀ ਆ ਵੀ ਕਿੰਨਾ ਕੁਝ ਬਣਿਆ ਹੋਇਆ, ਕਿਵੇਂ ਕੁਛ ਹੈ, ਉਹ ਕੁਛ ਫੋਨ ਤੇ ਹੋ ਜਾਂਦਾ ਹੈ। ਰੇਟ ਬਹਿ ਕੇ ਹੀ ਹੁੰਦਾ ਹੁੰਦਾ ਜੀ। ਬਾਕੀ ਤੁਸੀਂ ਮੇਰੇ ਤੋਂ ਜ਼ਿਆਦਾ ਸਾਰੇ ਸਿਆਣੇ ਹੀ ਹੋ, ਮੈਂ ਤਾਂ ਹਲੇ ਇੰਨਾ ਹੋਇਆ ਨਹੀਂ ਜੀ। ਬਾਕੀ ਤੁਹਾਨੂੰ ਮੈਂ ਦੱਸ ਹੀ ਰਿਹਾ, ਜਿਹੜੀ ਜਾਣਕਾਰੀ ਆਪਣੇ ਕੋਲੇ ਆਈ ਸੀਗੀ ਉਹ ਤੁਹਾਨੂੰ ਮੈਂ ਸਾਰੀ ਦੱਸ ਹੀ ਦਿੱਤੀ। ਤੇ ਮੈਨੂੰ ਦੱਸਿਓ ਜਰੂਰ ਤੁਸੀਂ ਕਮੈਂਟ ਕਰਕੇ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤਾਂ ਤੁਸੀਂ ਸਾਰੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲੂਗਾ, ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕੋਠੀ ਹੈ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਆਪਣਾ ਉੱਪਰ ਵੱਟਸਅੱਪ ਨੰਬਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਹੈ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਇੱਦਾਂ ਨਾ ਸਮਝਿਆ ਕਰੋ ਇਕੱਲੇ punjab 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਹਰਿਆਣੇ 'ਚੋਂ, punjab 'ਚੋਂ, ਰਾਜਸਥਾਨ ਤੋਂ, ਜਿੱਥੋਂ ਵੀ ਦੇਖ ਰਹੇ ਹੋ, ਪਿੰਡ 'ਚੋਂ, ਸ਼ਹਿਰ 'ਚੋਂ, ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵਧੀਆ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਸੀ, ਬਿਲਕੁਲ ਆਰਾਮ ਨਾਲ ਪੂਰੀ ਟੌਪ ਦੀ ਵਧੀਆ, ਤੇ ਆਪਣੇ ਕੋਲੇ ਬਣਾ ਕੇ ਭੇਜ ਦਿਓ। ਆਪਣੇ ਨੰਬਰ ਤੇ ਸਾਰੀ ਜਾਣਕਾਰੀ ਭੇਜ ਦਿਓ, ਕੁਝ ਕੁ ਫੋਟੋਆਂ ਭੇਜ ਦਿਓ, ਉਹ ਤੋਂ ਬਾਅਦ ਐਡ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ, ਜਮਾ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੁੰਦਾ ਗਾ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਤੁਸੀਂ ਨੀਚੇ ਇੱਕ Subscribe ਦਾ ਬਟਨ ਦੇਖੋਗੇ, ਉਹਨੂੰ ਜ਼ਰੂਰ ਦੱਬ ਦਿਓ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਤੇ ਅਗਲੀ ਵੀਡੀਓ 'ਚ। ਤੁਹਾਨੂੰ ਕਿਹੜੇ ਏਰੀਏ 'ਚ ਕਿਹੜੀ ਕੋਠੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਕਿਹੋ ਜਿਹੀ ਚਾਹੀਦੀ ਆ, ਮੈਨੂੰ ਕਮੈਂਟ ਦੇ ਵਿੱਚ ਲਿਖ ਦਿਓ ਤੇ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚ ਜਾਵਾਂਗੇ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਿੰਨੇ ਵੀ ਦੇਖ ਰਹੇ ਹੋ ਤੁਸੀਂ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਬਸ ਇਸੇ ਤਰ੍ਹਾਂ ਆਪਦੀ ਸਪੋਰਟ ਹਮੇਸ਼ਾ ਬਣਾ ਕੇ ਤੁਸੀਂ ਰੱਖਿਓ ਜੀ।